ਅੱਜ ਆਮ ਆਦਮੀ ਪਾਰਟੀ ਦੇ ਲਈ ਬੜਾ ਇੱਕ ਅਹਿਮ ਦਿਨ ਹੈ ਅੱਜ ਦੇਸ਼ ਦੀ ਸਭ ਤੋਂ ਯੁਵਾ ਰਾਜਨੀਤਿਕ ਦਲ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਕੀਰਤੀਮਾਨ ਸਾਬਿਤ ਕੀਤਾ ਜਿੱਥੇ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਦੀ ਜਿਹੜੀ ਬਾਈਪੋਲ ਹੈ ਜਿਸ ਨੂੰ 2027 ਦਾ ਸੈਮੀਫਾਈਨਲ ਆਖਿਆ ਜਾਂਦਾ ਸੀ ਉਸ ਨੂੰ ਵੱਡੇ ਮਾਰਜਿਨ ਦੇ ਨਾਲ ਉੱਥੇ ਜਿੱਤ ਹਾਸਲ ਕੀਤੀ ਹੈ ਤੇ ਬਾਕੀ ਸਾਰੀ ਵਿਰੋਧੀ ਪਾਰਟੀਆਂ ਦੇ ਜਿਹੜੇ ਮੂੰਹ ਹੈ ਉਹ ਬੰਦ ਕਰ ਦਿੱਤੇ ਇਸ ਜਿੰਨਾ ਲੁਧਿਆਣਾ ਪੱਛਮੀ ਇੱਕ ਪਿਓਰ ਜਿਹੜੀ ਹੈ ਸ਼ਹਿਰੀ ਸੀਟ ਹੈ ਉਹ ਉਸ ਸ਼ਹਿਰੀ ਸੀਟ ਤੇ ਜਿਸ ਤਰੀਕੇ ਦੀ ਜਿੰਨੀ ਵੱਡੀ ਜਿੱਤ ਹੋਈ ਹੈ 90000 VOTING ਉੱਤੇ ਟੁੱਟੇ ਹੋਈ ਸੀ ਉਸ ਦੇ ਵਿੱਚੋਂ 11000 ਦੀ ਲੀਡ ਜਿਹੜੀ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਹੈ ਤੇ ਜਿੱਥੇ ਆ ਇੱਕ ਵੱਡੀ ਜਿੱਤ ਹੈ ਪੰਜਾਬ ਦੇ ਸੈਮੀ ਫਾਈਨਲ ਦੇ ਲਈ ਉੱਥੇ ਆ ਦੇਸ਼ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡੀ ਜਿੱਤ ਗੁਜਰਾਤ ਜੋ ਜਿੱਥੇ ਪ੍ਰਧਾਨ ਮੰਤਰੀ ਜੀ ਦੀ ਹੋਮ ਟਰਫ ਦੇਸ਼ ਦੇ ਗ੍ਰਹਿ ਮੰਤਰੀ ਦੀ ਹੋਮ ਟਰਫ ਭਾਜਪਾ ਦੀ ਹੋਮ ਟਰਫ ਦੇ ਉੱਤੇ ਉਹਨਾਂ ਦੀ ਸਰਕਾਰ ਦੇ ਹੋਣ ਦੇ ਬਾਵਜੂਦ ਪਿਛਲੇ 25 ਸਾਲਾਂ ਦੀ ਉਹਨਾਂ ਦੀ ਸਰਕਾਰ ਹੋਣ ਦੇ ਬਾਵਜੂਦ ਉੱਥੇ ਮੌਜੂਦਾ ਸਰਕਾਰ ਦੇ ਵਿੱਚ ਬਾਈਪੋਲ ਦੇ ਵਿੱਚ ਆਮ ਆਦਮੀ ਪਾਰਟੀ ਨੇ 17000 ਤੋਂ ਵੱਧ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ ਇੱਥੇ ਜਿਹੜਾ ਕੇਸ਼ ਦੀ ਰਾਜਨੀਤੀ ਦਾ ਜਿਹੜਾ ਹੈ ਉਹ ਇੱਕ ਨਵਾਂ ਮੇਰੇ ਮੇਰੇ ਹਿਸਾਬ ਨਾਲ ਇੱਕ ਨਵਾਂ ਜਿਹੜਾ ਹੈ ਅਧਿਆਏ ਦੀ ਸ਼ੁਰੂਆਤ ਹੁੰਦੀ ਹੈ ਤੇ ਮੰਗਲ ਦੇ ਵਿੱਚ ਸਾਡੇ ਸਾਰੇ ਸਾਥੀ ਬਹੁਤ ਸਾਰੇ ਸਰਪੰਚ ਸਹਿਬਾਨ ਸਾਡੇ ਬਲੌਕ ਪ੍ਰਧਾਨ ਸਹਿਬਾਨ ਸਾਡਾ ਸਾਰਾ ਪਰਿਵਾਰ ਅਸੀਂ ਆਏ ਸਾਡੀ ਤਾਕਤ ਅਸੀਂ ਲੁਧਿਆਣੇ 'ਚ ਵੀ ਦੇਖਿਆ ਸਾਡੀ ਤਾਕਤ ਵਿਕਾਸ ਹੈ ਸਾਡੀ ਤਾਕਤ ਹੈ ਉਹਨਾਂ ਦਾ 22 ਵਹਿਮ ਤੋੜਿਆ 24 'ਚ ਵਹਿਮ ਸੀ 24 'ਚ ਵਹਿਮ ਤੋੜਿਆ ਫਿਰ ਸਰਪੰਚੀ ਇਲੈਕਸ਼ਨ 'ਚ ਵਹਿਮ ਸੀ ਉਹਦੇ ਵਹਿਮ ਤੋੜਿਆ ਇਸ ਇਲੈਕਸ਼ਨ 'ਚ ਵਹਿਮ ਸੀ ਉਹਨਾਂ ਦਾ ਵਹਿਮ ਉਹਨਾਂ ਨੂੰ ਵਹਿਮ ਮਹਤਵ ਪਰ ਵੀ ਇਹ ਕਹਾਂਗਾ ਰੱਬ ਉਹਨਾਂ ਨੂੰ ਵਹਿਮ 'ਚ ਹੀ ਰੱਖੇ ਉਹ ਵਹਿਮ 'ਚ ਹੀ ਰਹਿਣਗੇ ਇਹ ਜਿਹੜੇ ਨਤੀਜੇ ਆ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਆਣ ਕੇ ਉਹ ਇਹ ਲੱਗਦਾ ਕੋਈ ਨਹੀਂ ਦੇਖੋ ਕਾਰਨ ਇਹ ਆ ਕਿ ਉਹਨਾਂ ਲੋਕਾਂ ਨੂੰ ਆਪਣਾ ਗੁਲਾਮ ਸਮਝਿਆ ਉਹਨਾਂ ਨੇ ਲੋਕਾਂ ਦੇ ਝੂਠੇ ਪਰਚੇ ਪਾਏ ਕੰਮ ਦੀ ਰਾਜਨੀਤੀ ਨਹੀਂ ਕੀਤੀ ਤੇ ਹੁਣ ਸਾਨੂੰ ਹੋਰ ਬਲ ਮਿਲ ਰਿਹਾ ਆਣ ਵਾਲੇ ਦਿਨਾਂ ਦੇ ਵਿੱਚ ਖਾਸ ਕਰਕੇ ਨੰਗਲ ਸ਼ਹਿਰ ਦੇ ਵਿੱਚ ਨੰਗਲ ਸ਼ਹਿਰ ਸਾਰੇ ਨੰਗਲ ਦੀ ਚੋਣ ਨੰਗਲ ਜੀ ਕੰਮ ਕਰਕੇ ਦਿਖਾਵਾਂਗੇ ਕਿ ਐਮ ਸੀ ਹੁੰਦਾ ਕੀ ਹੈ ਉਮਸੀ ਇਦਾਂ ਦੇ ਐਮਸੀ ਜਿਹੜੇ ਘਰ ਘਰ ਜਾ ਕੇ ਕੰਮ ਪੁੱਛਿਆ ਕਰਨਗੇ ਘਰੋ ਸਪਾਰਕਾਂ ਦੀ ਚੈਕਿੰਗ ਕਰਿਆ ਕਰਨਗੇ ਉਹ ਸਟਰੀਟ ਲਾਈਟ ਚੈੱਕ ਕਰਿਆ ਕਰਨਗੇ ਇਦਾਂ ਦੇ ਐਮਸੀ ਜਿਹੜੇ ਉਹ ਨੰਗਲ ਨੂੰ ਦੇਣ ਜਾ ਰਹੇ ਨਾਲ ਹੀ ਪਿੰਡਾਂ ਦੇ ਵਿੱਚ ਸਾਡੇ ਸਾਰੇ ਸਰਪੰਚ ਯੰਗ ਟੀਮ ਐ ਸਰਪੰਚਾਂ ਦੀ ਕਾਬਲ ਸਰਪੰਚ ਬਣੇ ਨੇ ਬਹੁਤ ਵੱਡੇ ਲੈਵਲ ਦੇ ਉੱਤੇ 100 ਕਰੋੜ ਰੁਪਏ ਦਾ ਕੰਮ ਜਿਹੜੇ ਹੈ ਗਰੰਟਾ ਪਿੰਡਾਂ ਦੇ ਵਿੱਚ ਕੌਬਿਆਂ ਦੀ ਪਾਰਕਾਂ ਦੇ ਗਲੀਆਂ ਨਾਲੀਆਂ ਜਿਹੜੇ ਕੰਮ ਹੋ ਸਰਪੱਖੀ ਵਿਕਾਸ ਬਹੁਤ ਜਲਦੀ ਸ਼ੁਰੂ ਹੋ ਰਿਹਾ ਸਾਰੀਆਂ ਮੁਕੰਮਲ ਸੜਕਾਂ ਹਲਕੇ ਦੀਆਂ ਟੋਟਲ 18 ਫੁੱਟੀ ਹੋ ਰਹੀਆਂ ਜਿਹੜੀਆਂ ਰਿਕਾਰਡ 18 ਫੁੱਟ ਸੜਕਾਂ ਹੋ ਰਹੀਆਂ ਪਲੱਸ ਜਿੰਨੇ ਸੜਕਾਂ ਤੇ ਬੜਾ ਨਾਲ ਸਾਰਾ ਆਪਣਾ ਲਗਭਗ 100 ਕਰੋੜ ਦੇ ਜਿਹੜੀ ਐਡਮਿਨਿਸਟ੍ਰੇਟਿਵ ਪ੍ਰੋਬਲਮਾਂਗੇ ਟੈਕਲ ਲੱਗ ਰਹੇ ਇਸ ਤੋਂ ਇਲਾਵਾ ਸਕੂਲਾਂ ਦੇ ਕੰਮ ਚੱਲ ਰਹੇ ਹਨ ਗਲੀਆਂ ਦਾ ਕੰਮ ਸਰ ਰਹੇ ਹੈ ਤਾਂ ਵਿਕਾਸ ਦੀ ਰਾਜਨੀਤੀ ਨਿਮਰਤਾ ਦੀ ਰਾਜਨੀਤੀ ਕਰਦੇ ਆ ਤੇ ਲੋਕਾਂ ਦਾ ਵਿਸ਼ਵਾਸ ਹੈ ਤੇ ਮੈਨੂੰ ਅੱਜ ਸਾਡੇ ਸਾਰੇ ਪਰਿਵਾਰ ਦੇ ਲਈ ਬੜੀ ਖੁਸ਼ੀ ਦਾ ਪਲ ਹੈ ਸਾਰੇ ਸਾਥੀਆਂ ਨੂੰ ਖੁਸ਼ੀ ਮਨਾ ਲਈ ਆਪ ਸਭ